ਵੇਖ ਰਹੇ ਹੋ ਤੁਸੀਂ, ਇਹ ਭਾਈ ਗੁਰਜੀਤ ਸਿੰਘ ਖਾਲਸਾ ਬੈਠੇ ਹੋਏ ਨੇ। ਇਹ ਚਾਰ ਸੌ ਫੁੱਟ ਉੱਚੀ ਜਗ੍ਹਾ ਹੈ, ਛੇ ਬਾਈ ਦੋ ਦੀ ਜਗ੍ਹਾ ਹੈ ਤੇ ਪੰਜ ਫੁੱਟ ਉੱਚਾ ਹੈ। ਇਹ ਉੱਥੇ ਬੈਠੇ ਹੋਏ ਨੇ, ਸੋਲਾਂ ਮਹੀਨੇ ਹੋ ਗਏ ਨੇ। ਇਹ ਕਿਸੇ ਆਪਦੇ ਕਾਰਜ ਲਈ ਨਹੀਂ, ਇਹ ਵੋਟਾਂ ਲੈਣ ਲਈ ਨਹੀਂ, ਇਹ ਆਪਦੀ ਜਥੇਬੰਦੀ ਬਣਾਉਣ ਲਈ ਨਹੀਂ ਬੈਠੇਗੇ। ਇਹ ਇਸ ਲਈ ਬੈਠੇ ਨੇ ਕਿ ਇੱਕ ਕਾਨੂੰਨ ਬਣ ਸਕੇ ਕਿ ਬੇਅਦਬੀਆਂ ਨਾ ਹੋਣ ਸਾਡੀ। ਕਿਸ ਜਗ੍ਹਾ ਦੀ ਬੇਅਦਬੀ ਨਾ ਹੋਵੇ? ਸਾਡੇ ਜਾਗਦੀ ਜੋਤ ਸਦੀਵੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ, ਜਿਹਦੇ ਨਾਂ ਤੇ ਦੋ ਸਰਕਾਰਾਂ ਬਣ ਗਈਆਂ, ਤਿੰਨ ਸਰਕਾਰਾਂ ਗਈਆਂ ਤੇ ਹੁਣ ਸ਼ਾਇਦ ਚੌਥੀ ਵੀ ਜਾਊਗੀ। ਮੇਰੀ ਗੱਲ ਸਿਰਫ ਇੱਕ ਕਹਿਣੀ, ਮੈਂ ਤੇ ਤਲੀ ਜੋ ਖੜੇ ਆ, ਤੁਹਾਡੇ ਕੋਲੇ ਟਾਈਮ ਹੈਗਾ ਇੱਕ ਜੀ ਰਾਜਾ ਆ ਗਿਆ, ਤੁਹਾਡੇ ਕੋਲੇ ਟਾਈਮ ਹੈਗਾ ਇੱਕ ਬਾਬਾ ਘੋੜੇ ਵਾਲੇ ਮਸਲੇ ਤੇ ਲੈ ਕੇ, ਤੁਹਾਡੇ ਕੋਲੇ ਟਾਈਮ ਹੈਗਾ ਸੀ ਤੋਂ ਸੁਣੋ ਚੁੰਮਿਆਂ ਵਾਲੀ ਭਾਬੀ ਲਈ, ਤੁਹਾਡੇ ਕੋਲੇ ਟਾਈਮ ਹੈਗਾ ਕਿ ਆਹ ਬੰਦਾ ਛੁੱਟ ਗਿਆ ਜੇਲ੍ਹ ਚੋਂ, ਰੀਲ ਤੇ ਰੀਲ ਵੇਹਨੇ ਹੋ, ਉਹਨਾਂ ਲਈ ਲਿਖਦੇ ਵੀ ਹੋ, ਪਹੁੰਚ ਵੀ ਜਾਂਦੇ ਹੋ, ਚਾਹੇ ਕਬੂਤਰਾਂ ਦੀ ਬਾਜੀ ਹੋਵੇ ਜਾਂ ਕੋਈ ਹੋਰ ਰੇਸਾਂ ਹੋਣ। ਉਹ ਸੌਰੀਓ, ਜਿਹਦੇ ਨਾਂ ਤੇ ਪੰਜਾਬ ਵਸਦਾ ਹੈ, ਕਿਤੇ ਉਹਦੇ ਲਈ ਵੀ ਤਾਂ ਬੋਲ ਲਓ, ਜਾਂ ਤਾਂ ਦੱਸ ਦਿਓ ਅਸੀਂ ਗਲਤ ਕੀ ਮੰਗ ਰਹੇ ਹਾਂ। ਇੱਕ ਬਿੱਲ ਹੈ, ਦੋ ਦਿਨ ਦਾ ਸੈਸ਼ਨ ਹੋ ਗਿਆ ਔਰ ਉਹਦੇ ਵਿੱਚ ਇੱਕ ਬਿੱਲ ਪ੍ਰਪੋਜ਼ ਕਰ ਦਿੱਤਾ ਗਿਆ। ਮੈਂ ਉਹਨਾਂ ਆਰਟੀਕਲ ਲਿਖਣ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਵਿਰੋਧ ਕਰਦੇ ਨੇ, ਉਹ ਚ ਗਲਤ ਕੀ ਲਿਖਿਆ? ਸਾਡੀ ਪੰਜਾਬ ਦੀ ਸਟੇਟ ਲਈ ਉਹ ਸੈਂਸਿਟਿਵ ਹੈ, ਕਿਉਂ ਨਾ ਬਣੇ ਕਾਨੂੰਨ ਪੰਜਾਬ 'ਚ? ਜੇ ਬਾਕੀ ਸਟੇਟਾਂ ਆਪਦੇ ਲਈ ਬਣਾ ਸਕਦੀਆਂ ਨੇ, ਮੈਨੂੰ ਦੱਸੋ ਪੰਦਰਾਂ ਤੋਂ ਪਹਿਲਾਂ ਬੇਅਦਬੀ ਹੋ ਰਹੀ ਸੀ ਇਸ ਮਾਤਰਾ 'ਚ? ਨਹੀਂ। ਪੰਦਰਾਂ ਤੋਂ ਬਾਅਦ ਕਿਉਂ ਵਧੀ? ਕਿਉਂਕਿ ਸਾਜ਼ਿਸ਼। ਕੀ ਪ੍ਰੋਬਲਮ ਹੈ ਸੈਂਟਰ ਵਾਲਿਆਂ ਨੂੰ? ਕੀ ਪ੍ਰੋਬਲਮ ਹੈ ਸਰਕਾਰਾਂ ਨੂੰ ਕਿ ਕਾਨੂੰਨ ਕਿਉਂ ਨਹੀਂ ਬਣਾਉਂਦੇਗੇ? ਅਗੇ ਜੀ ਗਲਤ ਇਸਤੇਮਾਲ ਨਾ ਹੋ ਜੇ। ਡਰੱਗ ਵਾਲੇ ਦਾ ਗਲਤ ਇਸਤੇਮਾਲ ਨਹੀਂ ਹੁੰਦਾ? ਆ ਦਹੇਜ ਵਾਲੇ ਦਾ ਨਹੀਂ ਹੁੰਦਾ? ਫਿਰ ਤਾਂ ਸਾਰੇ ਕਾਨੂੰਨ ਖਤਮ ਕਰ ਦਿਓ, ਕਾਨੂੰਨ ਨਹੀਂ ਬਣਨਾ ਚਾਹੀਦਾ। ਵਜ੍ਹਾ ਤਾਂ ਦੱਸੋ ਕੀ ਹੈ? ਆ ਨੱਬੇ ਹਜ਼ਾਰ ਪੁਲਿਸ ਨਫਰੀ ਕਾਹਦੇ ਲਈ? ਇਨਵੈਸਟੀਗੇਸ਼ਨ ਨਹੀਂ ਹੋਊਗੀ? ਇਹ ਸਾਜ਼ਿਸ਼ ਹੈ ਕਿ ਇੱਕ ਕਮਿਊਨਲ ਟੈਨਸ਼ਨ ਪੈਦਾ ਕੀਤੀ ਜਾਵੇ। ਪ੍ਰਾਈਮ ਮਿਨਿਸਟਰ ਤੋਂ ਲੈ ਕੇ ਥੱਲੇ ਤੱਕ ਇੱਕੋ ਗੱਲ ਤੇ ਲੱਗੇ ਹੋਏ ਨੇ ਕਿ ਤੁਹਾਨੂੰ ਕਿਵੇਂ ਵੰਡਿਆ ਜਾਵੇ। ਇਹ ਬੰਦਾ ਜੋ ਉੱਤੇ ਬੈਠਾ ਤੇ ਅਸੀਂ ਸਾਰੇ ਕਿਸ ਕੰਮ ਤੇ ਲੱਗੇ ਹੋਏ ਆ ਕਿ ਸਰਬ ਧਰਮ ਬੇਅਦਬੀ ਰੋਕੋ ਕਾਨੂੰਨ, ਕਿ ਇਕੱਠੇ ਕਿਵੇਂ ਕੀਤਾ ਜਾਵੇ। ਕਿਤੇ ਤੁਸੀਂ ਦਲਿਤ ਬਣ ਜਾਂਦੇ ਹੋ, ਕਿਤੇ ਜੱਟ ਬਣ ਜਾਂਦੇ ਹੋ, ਕਿਤੇ ਸਿੱਖ, ਕਿਤੇ ਹਿੰਦੂ, ਕਿਤੇ ਮੁਸਲਮਾਨ, ਕਿਤੇ ਕ੍ਰਿਸਚਨ। ਉਹ ਕਿਤੇ ਇਨਸਾਨ ਬਣ ਕੇ, ਪੰਜਾਬੀ ਬਣ ਕੇ ਇਸ ਗੱਲ ਲਈ ਵੀ ਖੜ ਜਾਓ, ਜਿਸ ਦੇ ਨਾਂ ਤੇ ਪੰਜਾਬ ਵਸਦਾ ਗੁਰੂਆਂ ਲਈ, ਉਹਦੇ ਲਈ ਕਾਨੂੰਨ ਨਹੀਂ ਬਣਨਾ ਚਾਹੀਦਾ। ਥਲੀ ਤੂੰ ਵੀ ਕਹੀਂ ਯਾਰ ਇਹਨਾਂ ਨੂੰ, ਸ਼ਾਇਦ ਇਹਨਾਂ ਦੀ ਜ਼ਮੀਰ ਅੰਦਰੋਂ ਕੋਈ ਹਲੂਣਾ ਵੱਜੇ।
ਬਾਈ ਕਹਿ ਕਹਿ ਕੇ ਥੱਕ ਗਏ, ਹੁਣ ਕਹੀਏ ਕੀ ਇਹਨਾਂ ਨੂੰ, ਇਹ ਇੰਨਾ ਲੋਕਾਂ ਨੂੰ। ਬਾਈ ਜੀ, ਮੈਂ ਤੁਹਾਨੂੰ ਇਹੀ ਗੱਲ ਕਹਿੰਦਾ ਬਈ ਜਦੋਂ ਤਾਂ ਗੱਲ ਕਿਸੇ ਪੇਟ ਦੀ ਜਾਂ ਸਵਾਰਥ ਦੀ ਆ ਜਾਂਦੀ, ਇੱਕ ਬੰਦੇ ਦੇ ਲਈ ਵੀ ਅਸੀਂ ਐਡਾ ਐਡਾ ਇਕੱਠ ਕਰ ਲੈਂਦੇ ਆ।
ਮੈਂ ਮੇਰੇ ਖੁਦ ਦੇ ਉੱਤੇ ਜਦੋਂ ਭੀੜ ਪਈ ਆ, ਤੁਸੀਂ ਮੇਰੇ ਲਈ ਆ ਗਏ ਯਾਰ। ਮੈਨੂੰ ਇਸ ਗੱਲ ਦਾ ਵੀ ਰੋਸ ਹੈ ਵੀ ਤੁਸੀਂ ਮੇਰੇ ਲਈ ਵੀ ਇਕੱਠੇ ਹੋ ਗਏ ਸੀਗੇ ਤੇ ਤੁਹਾਨੂੰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਹੀਂ ਦਿਖਦੇ ਯਾਰ, ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦਾ ਹੋਵੇ ਜਾਂ ਹੋਰ ਧਰਮਾਂ ਦੀ ਬੇਅਦਬੀ ਦਾ, ਕਿ ਸਾਨੂੰ ਨਹੀਂ ਸਿਖਾਇਆ ਗਿਆ ਸਾਡੇ ਧਰਮ ਦੇ ਵਿੱਚ? ਅਸੀਂ ਤਾਂ ਪੇਟ ਤੋਂ ਉੱਤੇ ਦੀਆਂ ਲੜਾਈਆਂ ਲੜਦੇ ਆਂ ਬਾਈ। ਅਸੀਂ ਤਾਂ ਉਹ ਕੌਮ ਹੈ ਜਿਹੜੇ ਭੁੱਖੇ ਰਹਿ ਰਹਿ ਕੇ ਵੀ ਅਸੀਂ ਧਰਮ ਬਚਾਏ ਆ। ਪਰ ਅਸੀਂ ਅੱਜ ਸਾਡੀ ਕੌਮ ਨੂੰ ਹੋ ਕੀ ਗਿਆ? ਗ੍ਰੰਥੀ ਸਿੰਘ ਆਉਂਦੇ ਆ ਸਾਡੇ ਕੋਲ ਜੀ, ਬਾਈ ਸਤਿਕਾਰ ਨਹੀਂ ਜੀ ਹੁੰਦਾ ਜੀ ਸਾਡਾ, ਸਾਨੂੰ ਜੀ ਦਿਹਾੜੀ ਝੋਨੇ ਦੇ ਨਾਲੇ ਵੀ ਜ਼ਿਆਦਾ ਲੈ ਜਾਂਦੇ ਆ ਜੀ ਦਿਹਾੜੀ। ਉਹ ਤੁਹਾਨੂੰ ਫਿਰ ਆਹੀ ਕੰਮ ਹੋਣਾ ਯਾਰ। ਤੁਸੀਂ ਮੈਂ ਇਹੀ ਗੱਲ ਕਰਦਾ ਵੀ ਆਪਣੇ ਪ੍ਰਚਾਰਕਾਂ ਨੂੰ ਮੈਂ ਪੁੱਛਦਾ, ਆਪਣੇ ਰਾਗੀ ਸਾਹਿਬਾਨਾਂ ਨੂੰ ਵੀ ਪੁੱਛਦਾ ਮੈਂ, ਬਾਕੀਆਂ ਨੂੰ ਤਾਂ ਬਾਅਦ ਚ ਦੇਖਾਂਗੇ, ਪਰ ਤੁਸੀਂ ਬਾਈ ਜੀ ਕੀ ਤੁਹਾਡੀ ਜ਼ੁਬਾਨ ਨਹੀਂ ਹਿਲਦੀ? ਜਦੋਂ ਤੁਹਾਨੂੰ ਕੋਈ ਤੁਸੀਂ ਕੋਈ ਕੋਈ ਵੀ ਦੀਵਾਨ ਲਗਾਉਂਦੇ ਹੋ ਤਾਂ ਉਹਦੇ ਵਿੱਚ ਕਿਉਂ ਨਹੀਂ ਕਹਿੰਦੇ ਤੁਸੀਂ ਯਾਰ ਵੀ ਸਮਾਣਾ ਦੇ ਵਿੱਚ ਇੱਕ ਮੋਰਚਾ ਲੱਗਿਆ ਹੋਇਆ? ਇੰਨੀ ਵਾਰ ਕਹਿ ਲਿਆ, ਪਰ ਮੈਨੂੰ ਨਹੀਂ ਲੱਗ ਪਤਾ ਕੀ ਮਜਬੂਰੀ ਆ, ਪਰ ਅਸੀਂ ਕਿਰਤਕਣ ਲੋਕ ਆ, ਉਸ ਗੁਰੂ ਦਾ ਨਾਮ ਲੈ ਕੇ ਖਾਂਦੇ ਆ। ਪਰ ਜਦੋਂ ਗੱਲ ਉਸ ਗੁਰੂ ਤੇ ਆਈ ਹੋਈ ਆ, ਸੋਲਾਂ ਮਹੀਨੇ ਦੇ ਤੋਂ ਵੱਧ ਦਾ ਸਮਾਂ ਹੋ ਗਿਆ, ਉਹ ਵੀਰ ਟਾਵਰ ਦੇ ਉੱਤੇ ਬੈਠਾ, ਸਾਰੀਆਂ ਸਰਦੀਆਂ, ਗਰਮੀਆਂ, ਬਰਸਾਤਾਂ ਸਭ ਕੁਝ ਉਹਨਾਂ ਉੱਤੇ ਹੰਢਾਇਆ। ਪਰ ਅਸੀਂ ਕਹਿੰਦੇ ਆ ਵੀ ਕੋਈ ਗੱਲ ਨਹੀਂ ਹੈ ਜੀ, ਅਸੀਂ ਸਾਨੂੰ ਕੋਈ ਲੈਣ ਦੇਣ ਨਹੀਂ ਹੈਗਾ। ਬਾਈ ਫਰਵਰੀ ਨੂੰ ਇਕੱਠ ਰੱਖ ਰਹੇ ਆ। ਬਾਈ ਫਰਵਰੀ ਨੂੰ ਟਰਾਲੀਆਂ ਟਰੈਕਟਰ ਲੈ ਕੇ ਵੱਡਾ ਇਕੱਠ ਹੋਊਗਾ। ਚੌਵੀ ਤਰੀਕ ਦਾ, ਚੌਵੀ ਫਰਵਰੀ ਦਾ ਇੱਕ ਵੱਡਾ ਐਲਾਨ, ਸਰਕਾਰ ਦੀ ਧੌਣ ਦੇ ਉੱਤੇ ਗੋਡਾ ਰੱਖਣ ਦਾ ਐਲਾਨ ਆ, ਉਹ ਉਹ ਚੌਵੀ ਨੂੰ ਹੋਣਾ, ਪਰ ਬਾਈ ਫਰਵਰੀ ਨੂੰ ਇੱਥੇ ਇਕੱਠ ਹੋਣਾ। ਉਹਦੇ ਲਈ ਮੇਰੀ ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਬੇਨਤੀ ਆ ਵੀ ਭਾਈ ਕਮੇਟੀਆਂ ਨੂੰ, ਗੁਰੂ ਘਰ ਦੀਆਂ ਨੂੰ, ਵੀ ਆਪੋ ਆਪਣੇ ਗੁਰੂ ਘਰਾਂ ਦੇ ਵਿੱਚ ਵੱਧ ਤੋਂ ਵੱਧ ਅਨਾਉਂਸਮੈਂਟਾਂ ਕਰਵਾਓ ਤੇ ਉਹਦੇ ਉਹਦੀਆਂ ਵੀਡੀਓ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਪਾਓ, ਸਾਡੇ ਚੈਨਲਾਂ ਨੂੰ ਸਾਨੂੰ ਟੈਗ ਕਰੋ ਤਾਂ ਜੋ ਅਸੀਂ ਦਿਖਾ ਸਕੀਏ ਵੀ ਭਾਈ ਆ ਗੁਰੂ ਘਰਾਂ ਦੇ ਵਿੱਚ ਇਹ ਹੋਣ ਲੱਗ ਗਿਆ। ਦੂਜੀ ਗੱਲ, ਜਿਹੜੇ ਇੰਸਟਾਗ੍ਰਾਮ ਦੇ ਉੱਤੇ ਬਾਈ ਸੋਸ਼ਲ ਮੀਡੀਆ ਦੇ ਉੱਤੇ ਚਿਹਰੇ ਨੇ, ਚਰਚਿਤ ਨੇ, ਜਿਨ੍ਹਾਂ ਨੂੰ ਚਾਰ ਬੰਦੇ ਸੁਣਦੇ ਆ, ਦੇਖਦੇ ਆ, ਜਾਂ ਜਿਨ੍ਹਾਂ ਦੀਆਂ ਵੀਡੀਓ ਹੀ ਵਾਇਰਲ ਹੋ ਜਾਂਦੀਆਂ, ਉਹਨਾਂ ਭਰਾਵਾਂ ਨੂੰ ਬੇਨਤੀ ਆ ਬਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮਸਲਾ ਆ, ਹੱਥ ਜੋੜਦੇ ਆ ਭਾਈ, ਕਿਰਪਾ ਕਰਕੇ ਸਪੋਰਟ ਸਮਾਣਾ ਟਾਵਰ ਮੋਰਚਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਨੂੰ ਰੋਕਣ ਦੇ ਲਈ ਬਾਈ ਫਰਵਰੀ ਨੂੰ ਸਮਾਣਾ ਪੁੱਜੋ ਦਾ ਹੈਸ਼ਟੈਗ ਪਾ ਦਿਓ ਮੇਰਾ ਵੀਰੋ, ਤਾਂ ਜੋ ਅਸੀਂ ਵੱਧ ਤੋਂ ਵੱਧ ਸਪੋਰਟ ਕਰ ਸਕੀਏ। ਪਰ
ਔਰ ਬਾਈ ਨੂੰ ਕੱਲਾ ਇੱਕ ਦਿਨ ਲਈ ਨਹੀਂ ਆਉਣਾਗਾ, ਬਾਈ ਨੂੰ ਦੋ ਦਿਨ ਇੱਥੇ ਰੁਕਾਂਗੇ, ਫਿਰ ਚੌਵੀ ਨੂੰ ਜਾ ਕੇ ਇੱਕ ਸੜਕ ਤੇ ਜਾਂ ਕਿਸੇ ਵੀ ਜਗ੍ਹਾ ਤੇ ਜਾ ਕੇ ਬੈਠ ਜਾਂਗੇ ਪਰਮਾਨੈਂਟ, ਜਦੋਂ ਤੱਕ ਇਹ ਕਾਨੂੰਨ ਨਹੀਂ ਬਣੂਗਾ। ਔਰ ਕਾਨੂੰਨ ਕਦੋਂ ਆ? ਜਿਹੜਾ ਅਗਲਾ ਸੈਸ਼ਨ ਆਉਣ ਵਾਲਾ ਹੈ ਅਸੈਂਬਲੀ ਦਾ, ਸਟੈਂਡਿੰਗ ਕਮੇਟੀ ਦੇ ਛੇ ਮਹੀਨੇ ਪੂਰੇ ਹੋ ਚੁੱਕੇ ਨੇ, ਹਾਲ ਤੱਕ ਨਹੀਂ ਮੰਨ ਰਹੇ। ਤੁਹਾਡੇ ਪਾਣੀ ਨੂੰ ਇਹ ਲੈ ਚੁੱਕੇ ਨੇ, ਤੁਹਾਡੀ ਜ਼ਮੀਨ ਨੂੰ ਲੈਣ ਨੂੰ ਫਿਰਦੇ ਨੇ, ਤੁਹਾਡਾ ਕਰੈਕਟਰ, ਤੁਹਾਡੀ ਧੌਣ ਨੂੰ ਨੀਵਾਂ ਕਰਨਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਬਚਾਇਆ ਕਿਹਨੇ? ਗੁਰੂ ਨੇ।
ਤੁਹਾਡੇ ਅੰਦਰੋਂ ਤੁਹਾਡੀ ਅਣਖ ਨੂੰ ਖਤਮ ਕਰਨਾ, ਤੁਹਾਡੇ ਅੰਦਰ ਇੱਕ ਅਜਿਹੇ ਮਨੁੱਖ ਨੂੰ ਖਤਮ ਕਰਨਾ ਜਿਹੜਾ ਰਿਐਕਟਿਵ ਹੈ, ਉਹਦੇ ਲਈ ਇਹ ਹੋ ਰਿਹਾ। ਔਰ ਜਿੰਨੇ ਸਿੰਗਰ ਨੇ, ਜਿੰਨੇ ਇਨਫਲੂਐਂਸਰ ਨੇ, ਜੇ ਉਹ ਆਪਦੀਆਂ ਛੋਟੀਆਂ-ਛੋਟੀਆਂ ਗੱਲਾਂ ਲਈ ਵੀਡੀਓ ਪਾ ਸਕਦੇ ਨੇ ਤਾਂ ਕੀ ਇਹਦੇ ਲਈ ਨਹੀਂ ਪਾ ਸਕਦੇ? ਜਾਂ ਜਦੋਂ ਇਕੱਠ ਹੋ ਗਿਆ, ਜਦੋਂ ਲੋਕ ਬਹਿ ਗਏ, ਤਾਂ ਫੇਰ ਵਹਿੰਦੀ ਗੰਗਾ 'ਚ ਹੱਥ ਧੋਣ ਆਉਂਗੇ? ਬੋਲਣਾ ਤਾਂ ਹੁਣ ਬੋਲੋ ਔਰ ਖੁੱਲ੍ਹ ਕੇ ਬੋਲੋ।
ਆ ਗ੍ਰੰਥੀ ਸਿੰਘ ਆ ਜੀ, ਇਹ ਵੀ ਛੱਡ ਕੇ ਆਏ ਹੋ ਜੀ ਆਪਣੀ ਨੌਕਰੀ।
ਅੱਛਾ, ਇਹ ਤਾਂ ਕਦੋਂ ਦੇ ਲੱਗੇ ਹੋਏ ਨੇ?
ਇਹ ਹਾਂਜੀ, ਗ੍ਰੰਥੀ ਸਿੰਘ ਦੀ ਜੌਬ ਕਰਦੇ ਸੀ। ਹਾਂ ਹਾਂਜੀ ਹਾਂਜੀ, ਇਹ ਸ਼ੁਰੂ ਤੋਂ ਹੀ ਜੀ।
ਦਸ ਮਹੀਨੇ ਹੋ ਗਏ। ਆਹ, ਚਲੋ ਖੈਰ, ਹੁਣ ਆ ਭਾਈ ਸਾਹਿਬ ਨੂੰ ਵੇਖ ਲਓ, ਉੱਤੇ ਜਗ੍ਹਾ ਵੇਖ ਲਓ, ਇਹਨਾਂ ਲਈ ਬੈਠਣਾ ਹੈ, ਕਿਉਂਕਿ ਇਹ ਉਹ ਯੋਧਾ ਹੈ ਜਿਹੜਾ ਅੱਗੇ ਲੱਗ ਕੇ ਲੜ ਰਿਹਾ, ਪਰ ਇਹ ਕਿਹਨਾਂ ਦੇ ਲਈ ਲੜ ਰਿਹਾ? ਜੋ ਸਭ ਤੋਂ ਉੱਪਰ ਨੇ, ਜੋ ਸਾਡੇ ਜਾਗਦੀ ਜੋਤ ਨੇ।
ਜਥੇਦਾਰ ਸਾਹਿਬ ਨੂੰ ਵੀ ਬੇਨਤੀ ਹੈ ਜੀ ਵੀ ਇਹ
ਆ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਹੈ ਕਿ ਬੋਲੋ ਇਹਦੇ ਤੇ, ਤੁਸੀਂ ਬਾਕੀ ਗੱਲਾਂ ਦਾ ਵੀ ਧਿਆਨ ਰੱਖਦੇ ਹੋ ਔਰ ਕਾਫੀ ਜਾਗਰਤ ਜਾਂ ਕਹਿ ਲਓ ਹਰ ਗੱਲ ਨੂੰ ਰਿਐਕਟਿਵ ਹੋ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਔਰ ਸਾਰੀਆਂ ਪੰਥਕ ਜਿੰਨੀਆਂ ਵੀ ਸੰਪਰਦਾਵਾਂ ਨੇ ਜਾਂ ਧੜੇ ਨੇ, ਉਹ ਸਾਰੇ ਇਹਦੇ ਤੇ ਬੋਲਣ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ। ਹਾਂਜੀ।
ਔਰ ਇਹ ਸਰਬ ਧਰਮ ਵਾਲਾ, ਬਾਕੀ ਸਨਾਤਨੀ ਭਰਾ ਵੀ ਤੇ ਬਾਕੀ ਸਾਰੇ।
ਗੁਰਦੀਪ ਸਿੰਘ ਜੀ ਭੁੱਲਰ, ਇਹ ਪ੍ਰਸ਼ਾਦਾ ਨਹੀਂ ਛਕ ਰਹੇ, ਇਹ ਵੀ ਪ੍ਰਸ਼ਾਦਾ ਇਹਨਾਂ ਨੇ ਤਿਆਗਿਆ ਹੋਇਆ ਤੇ ਨਾਲੇ ਸੰਘਰਸ਼ ਕਰਦੇ ਪਏ, ਦਿਨ ਰਾਤ ਡਿਊਟੀ ਕਰਦੇ ਪਿਆ, ਇਹਨਾਂ ਦੀ ਕੁ- ਕੁਰਬਾਨੀ ਹੈ। ਭਾਈ ਸਾਹਿਬ ਸਿੰਘ ਜੀ ਖੜੇ ਹੈ, ਦੋ ਟਾਈਮ ਉੱਤੇ ਸ- ਚਾਰ ਸੌ ਫੁੱਟ ਉੱਚੇ ਟ- ਟਾਵਰ ਤੇ ਦੋ ਟਾਈਮ ਜਲ ਦੀ ਸੇਵਾ ਲੈ ਕੇ ਜਾਂਦੇ ਆ, ਜਲ ਪਾਣੀ ਜੋ ਜਿਸ ਚੀਜ਼ ਦੀ ਲੋੜ ਪੈਂਦੀ ਹੈ ਉਹ ਲੈ ਕੇ ਜਾਂਦੇ ਆ। ਇੱਥੇ ਇਹੋ ਜਿਹੀਆਂ ਹੋਰ ਕਿੰਨੀਆਂ ਕੁ ਰੂਹਾਂ ਨੇ ਜਿਹੜੀਆਂ ਰੂਹਾਂ ਇਸ ਮੋਰਚੇ ਦੇ ਨਾਲ ਜੁੜ ਕੇ ਅਹ, ਸੇਵਾ ਕਰਦੀਆਂ ਪਈਆਂ ਨੇ।